ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਲੋਕਾਂ ਦੀ ਸਿਹਤ ਸੰਭਾਲ ਲਈ ਇੱਕ ਮਹੱਤਵਪੂਰਨ ਕਦਮ ਚੁੱਕਦਿਆਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ। ਇਸ ਇਤਿਹਾਸਕ ਫੈਸਲੇ ਸਦਕਾ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਮਿਲੇਗਾ। ਇਹ ਸੁਵਿਧਾ ਪੰਜਾਬ ਸਰਕਾਰ ਦੇ ਸਰਕਾਰੀ ਅਤੇ ਗੈਰ ਸਰਕਾਰੀ ਹਸਪਤਾਲਾਂ 'ਚ ਵੀ ਉਪਲਬਧ ਹੋਵੇਗੀ।
ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ, ਇਦੋਂ ਵੱਡਾ ਕੋਈ ਪੁੰਨ ਹੀ ਹੈ ਨਹੀਂ ਜੀ, ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਵਾਧਾ ਕਰ। ਅੱਜ ਅਸੀਂ ਉਹ ਕਰਨ ਲੱਗੇ। 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਪੈਨਲ ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ, ਬਾਅਦ 'ਚ ਦੇਖਾਂਗੇ। ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ, ਪਹਿਲਾਂ ਪੈਸੇ ਦੇਖੇ ਜਾਂਦੇ ਨੇ, ਫਿਰ ਇਲਾਜ ਹੁੰਦਾ। ਇਹ ਥੋੜ੍ਹੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ। ਪਹਿਲਾਂ ਜੇਬ ਦੇਖੋਗੇ, ਫਿਰ ਉਦੋਂ ਥੱਲੇ ਵਾਲਾ ਪਾਸਾ ਦੇਖੋਗੇ। ਪਹਿਲਾਂ ਦਿਲ ਦੇਖੋ, ਜੇਬ ਬਾਅਦ 'ਚ ਦੇਖ ਲਾਂਗੇ ਯਾਰ। ਜੇਬ ਦਾ ਕੰਮ ਸਰਕਾਰ ਦਾ ਹੈ, ਜੇਬ ਸਰਕਾਰ ਬਣ ਜੂਗੀ ਤੁਹਾਡੀ, ਕੋਈ ਗੱਲ ਨਹੀਂ।
ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਬਿਹਤਰ ਤੋਂ ਬਿਹਤਰ ਸਿਹਤ ਸੇਵਾਵਾਂ ਦੇਣ ਦੇ ਮਕਸਦ ਨੂੰ ਪੂਰਾ ਕਰਨ ਲਈ ਨਿਰੰਤਰ ਕਾਰਜਸ਼ੀਲ ਹੈ।
ਅਗਸਤ ਮਹੀਨੇ ਦੇ ਵਿੱਚ ਬਹੁਤ ਵੱਡੀ ਬਾੜ੍ਹ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਸੀ ਤੇ ਅਜਿਹੀ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਇੰਨੀ ਬਰਸਾਤ ਨਹੀਂ ਹੋਈ, ਕਦੇ ਇੰਨਾ ਪਾਣੀ ਨਹੀਂ ਆਇਆ ਜਿਹੜਾ ਇਸ ਦਫਾ ਆਇਆ ਸੀ। ਬਰਸਾਤ ਹੋਈ, ਬਹੁਤ ਵੱਡਾ ਨੁਕਸਾਨ ਹੋਇਆ, 10 ਜ਼ਿਲ੍ਹਿਆਂ ਦੇ ਵਿੱਚ ਤਬਾਹੀ ਹੋ ਗਈ ਤੇ ਤੁਹਾਨੇ ਆਪਣੇ ਚੈਨਲਾਂ ਦੇ ਰਾਹੀਂ ਸਾਰੀ ਦੁਨੀਆ ਨੂੰ ਦਿਖਾਇਆ। ਤੇ ਅਸੀਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਇਆ ਤਾਂ ਕਿ ਦੁਨੀਆ ਦੇਖ ਸਕੇ ਕਿ ਅਸੀਂ ਉਸ ਦੇ ਲਈ ਕੀ ਕੀਤਾ, ਕਿਸ ਤਰ੍ਹਾਂ ਹੜ੍ਹ ਆਏ, ਕਿਸ ਤਰ੍ਹਾਂ ਕਹਾਣੀ ਹੋਈ ਤੇ ਉੱਥੇ ਕੋਈ ਸੁਝਾਅ ਵੀ ਦਿੱਤੇ ਜਾ ਸਕਣ ਜਾਂ ਕੋਈ ਸਾਰੇ ਮੈਂਬਰ ਆਪਣਾ ਚਰਚਾ ਕਰ ਸਕਣ। ਉਹ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ ਗਿਆ। ਤੇ ਉਸ ਬਾੜ੍ਹ ਦੇ ਦੌਰਾਨ ਬਹੁਤ ਕੇਂਦਰ ਦੇ ਮੰਤਰੀ ਵੀ ਇੱਥੇ ਆਉਂਦੇ ਰਹੇ, ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬਹੁਤ ਕੁਝ ਹੋਇਆ। ਤਾਂ ਇੱਥੇ ਜਦੋਂ ਮਾਣਯੋਗ ਸ਼ਿਵਰਾਜ ਸਿੰਘ ਜੀ ਚੌਹਾਨ, ਜਿਹੜੇ ਖੇਤੀਬਾੜੀ ਮੰਤਰੀ, ਉਹ ਵੀ ਇੱਥੇ ਆਏ ਤਾਂ ਇੱਕ ਬੜਾ ਬਿਆਨ ਦੇ ਗਏ ਸੀ ਇੱਥੇ ਕਿ ਇਹ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ, ਬਰਸਾਤ ਹੋਈ ਹੈ, ਇਹ ਮਾਈਨਿੰਗ ਕਰਕੇ ਹੋਈ ਹੈ।
ਤਾਂ ਮੈਂ ਬੜਾ ਹੈਰਾਨ ਸੀ। ਅਸੀਂ ਵਿਧਾਨ ਸਭਾ ਦੇ ਸੈਸ਼ਨ 'ਚ ਮੈਂ ਕਿਹਾ ਵੀ ਤੀ ਵੀ ਅਸੀਂ ਤਾਂ ਕਿਸੇ ਕਿਤਾਬ 'ਚ ਅੱਜ ਤੱਕ ਪੜ੍ਹਿਆ ਨਹੀਂ ਕਿ ਮਾਈਨਿੰਗ ਦੇ ਨਾਲ ਵੀ ਹੜ੍ਹ ਆ ਜਾਂਦੇ ਨੇ ਜਾਂ ਬਰਸਾਤਾਂ ਹੋ ਜਾਂਦੀਆਂ ਨੇ। ਸੋ ਵਿਧਾਨ ਸਭਾ ਦੇ ਸੈਸ਼ਨ ਵੀ ਇਸ ਲਈ ਬੁਲਾਇਆ ਗਿਆ ਸੀ ਕਿ ਸਾਰੇ ਮੈਂਬਰ ਆਪਣੀ ਗੱਲ ਉੱਥੇ ਰੱਖਣਗੇ, ਪਰ ਉੱਥੇ ਵੀ ਰਾਜਨੀਤੀ ਚੱਲਦੀ ਰਹੀ। ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿੰਦੇ ਰਹੇ ਕਿ ਰਣਜੀਤ ਸਾਗਰ ਡੈਮ ਤੋਂ ਜੀ 7,15,000 ਕਿਊਸਿਕ ਪਾਣੀ ਛੱਡਤਾ, ਤੇ ਮੈਂ ਜਵਾਬ ਦੇ ਵਿੱਚ ਕਿਹਾ ਸੀ ਵੀ 7,15,000 ਕਿਊਸਿਕ ਪਾਣੀ ਛੱਡੇ ਕੋਈ ਨਹੀਂ, ਉੱਥੇ ਤੇ 2.25 ਲੱਖ ਕਿਊਸਿਕ ਪਾਣੀ ਛੱਡਿਆ ਸੀ। ਸੋ ਇਸ ਤਰ੍ਹਾਂ ਦੇ ਦੋਸ਼ ਵਿਰੋਧੀ ਧਿਰ ਦੇ ਆਗੂ ਸਹਿਬਾਨ ਇਸ ਤਰ੍ਹਾਂ ਸਾਡੇ ਤੇ ਲਾਉਂਦੇ ਰਹੇ ਜਿਵੇਂ ਕੋਈ ਬਰਸਾਤ ਸਾਡੇ ਹੱਥ ਦੇ ਵਿੱਚ ਆ ਤੇ ਅਸੀਂ ਬਰਸਾਤ ਉੱਥੇ ਕਰਾਤੀ। ਅਸੀਂ ਕਹਿੰਦੇ ਰਹੇ ਹਾਂ ਕਿ ਇਕੱਲੇ ਡੈਮਾਂ ਤੇ ਪਾਣੀ ਨਹੀਂ ਆਇਆ, ਕੈਚਮੈਂਟ ਏਰੀਏ ਦੇ ਵਿੱਚ ਜਿੱਥੇ ਪਾਣੀ ਸੀ ਉੱਥੋਂ ਆ ਗਿਆ, ਖੱਡਾਂ ਦੇ ਰਾਹੀਂ ਆ ਗਿਆ। ਤਾਂ ਅਸੀਂ ਸਾਰੀ ਕੁਛ ਇਸ ਗੱਲ ਦੀ ਲੋਕਾਂ ਦੇ ਵਿੱਚ ਜਾ ਕੇ ਗੱਲ ਆਪਣੀ ਦੱਸਦੇ ਰਹੇ, ਪਰ ਵਿਰੋਧੀ ਧਿਰ ਇਸ ਨੂੰ ਹੋਰ ਤਰੀਕੇ ਦੇ ਨਾਲ ਪੇਸ਼ ਕਰਦੀ ਰਹੀ। ਪਰ ਹੁਣ ਕੱਲ ਰਾਜ ਸਭਾ ਦੇ ਵਿੱਚ ਮਾਨਯੋਗ ਮੈਂਬਰ ਪਾਰਲੀਮੈਂਟ ਸੰਜੇ ਰਾਊਤ ਜੀ ਨੇ ਇੱਕ ਸਵਾਲ ਉੱਥੇ ਰੱਖਿਆ ਤੇ ਉਸ ਸਵਾਲ ਦੇ ਵਿੱਚ ਉਹਨਾਂ ਨੇ ਪੁੱਛਿਆ कि क्या जल शक्ति मंत्री ये बताने की कृपा करेंगे, क्या पंजाब में हाल ही में आई बाढ़ की स्थिति पौंग और भाखड़ा डैम जैसे बांधों में खराब जलाशय प्रबंधन के कारण गंभीर हो गई? ਕਿ ਬਾੜ੍ਹ ਦੀ ਸਥਿਤੀ ਦਾ ਕਾਰਨ ਕੀ ਸੀ, ਕਿ ਇਹਦੇ ਕਰਕੇ ਹੋਇਆ ਵੀ ਉੱਥੇ ਪਾਣੀ ਜ਼ਿਆਦਾ ਆ ਗਿਆ, ਕੁਛ ਆ ਗਿਆ। ਤਾਂ ਉਹਦੇ ਵਿੱਚ ਮਾਨਯੋਗ ਜਲ ਸ਼ਕਤੀ ਰਾਜ ਮੰਤਰੀ ਜਿਹੜੇ ਕੇਂਦਰ ਸਰਕਾਰ ਦੇ ਨੇ, ਸ਼੍ਰੀ ਰਾਜ ਭੂਸ਼ਣ ਚੌਧਰੀ, ਉਹਨਾਂ ਨੇ ਉਹ ਜਵਾਬ ਦਿੱਤਾ ਉਸ ਗੱਲ ਦਾ, पंजाब में हाल ही में बाढ़ की स्थिति प्रमुख बांधों पौंग और भाखड़ा में खराब जलाशय प्रबंधन के कारण गंभीर नहीं हुई। वर्ष 2025 में पौंग और भाखड़ा बांधों के कैचमेंट क्षेत्र में बहुत ज्यादा बारिश हुई, जिसके कारण ये सारा, मतलब ਉਹਨਾਂ ਨੇ ਸਾਰੀ ਗੱਲ ਉਹਨਾਂ ਨੇ ਕਲੀਅਰ ਕਰਤੀ ਕਿ ਕੈਚਮੈਂਟ ਏਰੀਆ ਦੇ ਵਿੱਚ ਬਰਸਾਤਾਂ ਹੋਈਆਂ, ਡੈਮਾਂ ਦੇ ਪਾਣੀ ਛੱਡਣ ਦੇ ਨਾਲ ਕੋਈ ਕਿਤੇ ਨੁਕਸਾਨ ਨਹੀਂ ਹੋਇਆ। ਤੇ ਉਹਨਾਂ ਨੇ ਸਾਰਾ ਡਿਟੇਲ ਦੇ ਵਿੱਚ ਦੱਸਿਆ ਇਸ ਦੇ ਕਿ ਸਥਿਤੀ ਕੀ ਹੁੰਦੀ ਹੈ।
ਡੈਮਾਂ ਦੇ ਵਿੱਚ ਪਾਣੀ ਉਸ ਸਮੇਂ ਛੱਡਿਆ ਜਾਂਦਾ ਹੈ ਜਦੋਂ ਡੈਮ ਦੇ ਵਿੱਚ ਪਾਣੀ ਸੰਭਾਲਣ ਦੀ ਸਥਿਤੀ ਨਾ ਹੋਵੇ, ਤੇ ਡੈਮ ਨੂੰ ਬਚਾਉਣਾ ਵੀ ਜ਼ਰੂਰੀ ਹੁੰਦਾ ਹੈ। ਸੋ ਅਸੀਂ ਉਹ ਸਾਰੇ ਪ੍ਰਬੰਧ ਅੱਗੇ ਰੱਖ ਕੇ ਜਿੱਥੇ ਵੀ ਕਿਤੇ ਡੈਮ ਦਾ ਪਾਣੀ ਛੱਡਿਆ, ਉਦੋਂ ਛੱਡਿਆ। ਕੈਚਮੈਂਟ ਏਰੀਏ ਦੇ ਉੱਤੇ ਤਾਂ ਕਿਸੇ ਦਾ ਕੰਟਰੋਲ ਹੀ ਕੋਈ ਨਹੀਂ ਸੀ, ਦਰਿਆਵਾਂ ਦੇ ਬਰਾਬਰ ਦਰਿਆ ਵਹਿ ਰਹੇ ਸੀ। ਸੋ ਜਿਹੜੀ ਗੱਲ ਅਸੀਂ ਕਹਿ ਰਹੇ ਸੀ, ਅਸੀਂ ਲੋਕਾਂ ਨੂੰ ਦੱਸ ਰਹੇ ਸੀ ਕਿ ਬਾੜ੍ਹ ਦੀ ਸਥਿਤੀ ਕਿਵੇਂ ਬਣੀ, ਤੇ ਸਾਡੇ ਲੋਕਲ ਪੰਜਾਬ ਦੇ ਨੇਤਾ ਜੀ ਸਾਰੀਆਂ ਪਾਰਟੀਆਂ ਦੇ ਲੱਗੇ ਹੋਏ ਤੇ ਬੀਜੇਪੀ ਦੇ ਲਹਿਦਾ ਬਿਆਨ ਦੇਈ ਜਾ ਰਹੇ ਸੀ। ਜਦੋਂ ਉਹਨਾਂ ਦੇ ਮੰਤਰੀ ਸਾਹਿਬ ਕਹਿ ਗਏ, ਚੌਹਾਨ ਸਾਹਿਬ, ਉਹ ਵੀ ਨਾਲ ਹੀ ਲੱਗੇ ਕਹਿਣ, ਕਾਂਗਰਸ ਵਾਲੇ ਆਪਦੀ ਡਫਲੀ ਵਜਾਈ ਜਾਂਦੇ ਸੀ। ਪਰ ਅਸੀਂ ਜਿਹੜੀ ਗੱਲ ਦੱਸਦੇ ਰਹੇ, ਪਰ ਅੱਜ ਉਹ ਗੱਲ ਟੋਟਲੀ ਕਲੀਅਰ ਹੋਈ ਹੈ ਕਿ ਜ਼ਿਆਦਾ ਬਰਸਾਤਾਂ ਕਰਕੇ ਇਹ ਸਾਰਾ ਜਿਹੜਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ। ਸੋ ਇਹ ਗੱਲ ਕਲੀਅਰ ਕੀਤੀ ਗਈ ਹੈ ਔਰ ਮੈਂ ਇਹ ਕਹਿ ਸਕਦਾ ਕਿ ਅਜਿਹੇ ਸਮੇਂ ਤੇ ਜੋ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਰੀ ਵਿਰੋਧੀ ਪਾਰਟੀਆਂ ਵੱਲੋਂ, ਉਹ ਨਹੀਂ ਚਾਹੀਦੀ ਸੀ। ਉਸ ਸਮੇਂ ਪੰਜਾਬ ਦੇ ਲੋਕ ਵੱਡੇ ਸੰਕਟ ਦੇ ਵਿੱਚ ਸੀ, ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਸੀ। ਤੇ ਜਦੋਂ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਸਵਾਲ ਸੀ, ਉਦੋਂ ਤੇ ਵਿਰੋਧੀ ਪਾਰਟੀਆਂ ਸਾਡੇ ਤੇ ਤੰਜ ਕੱਸਦੀਆਂ ਰਹੀਆਂ। ਅੱਜ ਇਸ ਤਰ੍ਹਾਂ ਮੈਂ ਗੱਲ ਕੀਤੀ ਹੈ ਚੌਹਾਨ ਸਾਹਿਬ ਦੀ ਤੇ ਹੋਰ ਆਗੂ ਸਾਹਿਬਾਨਾਂ ਦੀ, ਤੇ ਉਸ ਸਮੇਂ ਤਾਂ ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਨਹੀਂ ਕਿਹਾ। ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ, ਬੜੀਆਂ ਉਮੀਦਾਂ ਸੀ ਸਾਨੂੰ, ਅਸੀਂ ਅੱਖਾਂ ਵਿਛਾ ਕੇ ਸਵਾਗਤ ਕਰਦੇ ਸੀ ਉਹਨਾਂ ਦਾ। ਤੇ ਇਹਨਾਂ ਆਗੂ ਸਾਹਿਬਾਨਾਂ ਨੇ ਨਹੀਂ ਕਿਹਾ ਕਿ ਉੱਥੇ 20,000 ਕਰੋੜ ਦਾ ਨੁਕਸਾਨ ਹੈ। ਉੱਥੇ 1600 ਕਰੋੜ ਦੇ ਨੁਕਸਾਨ ਦੀ ਗੱਲ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤੀ। ਪ੍ਰਧਾਨ ਮੰਤਰੀ ਸਾਹਿਬ ਦਾ ਆਣਾ ਠੀਕ, ਦੇਰ ਆਏ ਦਰੁਸਤ ਆਏ, ਆਏ ਦੇਰ ਨਾਲ ਤੇ ਪਰ ਆਏ ਥੇ। ਤੇ ਦੇਰ ਨਾਲ ਆ ਕੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਾਰੇ ਮੰਤਰੀ, ਸਾਡੇ ਐਮਐਲਏ, ਸਾਡੇ ਸਾਰੇ ਵਰਕਰ ਪੈਦਲ ਨੰਗੇ ਪੈਰੀ ਲੋਕਾਂ ਦੇ ਵਿੱਚ ਜਾਂਦੇ ਰਹੇ, ਲੋਕਾਂ ਦੇ ਦੁੱਖ ਤਕਲੀਫਾਂ ਸੁਣਦੇ ਰਹੇ, ਉਹਨਾਂ ਨੂੰ ਵੀ ਉਸੇ ਤਰੀਕੇ ਨਾਲ ਜਾਣਾ ਚਾਹੀਦਾ ਸੀ, ਤਾਂ ਹੀ ਗਰਾਊਂਡ ਲੈਵਲ ਤੇ ਪਤਾ ਲੱਗਦਾ ਨੁਕਸਾਨ ਕੀ ਹੈ।